ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਹੋਰ ਉਮੀਦ ਕਰਦਾ ਕਿ ਬਹੁਤ ਵਧੀਆ ਹੋਵੋਗੇ। ਤੇ ਅਸੀਂ ਅੱਜ ਜਾ ਰਹੇ ਸੀਗੇ ਰੋਪੜ, ਠੀਕ ਆ। ਅਸੀਂ ਨਾ ਉਧਰੋਂ ਸਾਰੇ ਘੁੰਮ ਕੇ ਆਏ ਸੀਗੇ, ਜਾਂ ਬਾਅਦ ਮੇਰੇ ਫਰੈਂਡ ਦਾ ਐਕਸੀਡੈਂਟ ਹੋ ਗਿਆ ਤੇ ਐਕਸੀਡੈਂਟ ਤੋਂ ਬਾਅਦ ਉਹਦਾ ਆਪਰੇਟ ਹੋਇਆ ਤੇ ਉੱਥੇ ਦੋ ਤਿੰਨ ਦਿਨ ਲੱਗ ਗਏ, ਠੀਕ ਆ। ਉਹਨੂੰ ਲੈ ਕੇ ਜਾਂਦੇ ਰਹੇ ਇੱਦਾਂ ਉੱਦਾਂ ਕਰਕੇ, ਤਾਂ ਕਰਕੇ ਨਹੀਂ ਵੀਡੀਓ ਪਈਆਂ। ਤੇ ਹੁਣ ਜੀ ਆਪਾਂ ਆ ਗਏ ਆ ਰੋਪੜ ਤੇ ਆਪਾਂ ਲੈਣੇ ਸੀਗੇ ਜਿਹੜਾ ਆਪਣਾ ਬੰਦਾ ਬਿਮਾਰ ਹੋਇਆ ਆ ਉਹਦੇ ਲਈ ਖਰੋੜੇ, ਠੀਕ ਆ। ਤਾਂ ਖਰੋੜੇ ਕਹਿੰਦੇ ਖਿਲਾਉਣ ਦੇ ਨਾਲ ਛੇਤੀ ਹੱਡ ਭਰ ਜਾਂਦੇ ਆ, ਤਾਂ ਅਸੀਂ ਕਰਾਉਣ ਲੱਗੇ ਆ ਖਰੋੜੇ। ਆ ਦੇਖੋ ਭਾਜੀ ਕੋਲ ਖਰੋੜਿਆਂ ਦਾ ਬਹੁਤ ਜ਼ਿਆਦਾ ਬੰਦੇ ਨੂੰ ਫਰਕ ਪੈਂਦਾ ਹੈ, ਤਾਂ ਕਰਕੇ। ਹਾਂ, ਗੋਭੀ ਗੋਭੀ ਸਬਜ਼ੀ ਵਗੈਰਾ ਮੈਂ ਕਿਹਾ ਲੈ ਲਈਏ ਆਪਾਂ, ਤੇ ਸਬਜ਼ੀਆਂ ਦਾ ਬਹੁਤ ਰੇਟ ਘਟਿਆ ਵਾ ਆ ਹੁਣ ਤਾਂ ਬਹੁਤ ਜ਼ਿਆਦਾ। ਤੇ ਗੋਭੀ ਲਈ ਸੀਗੀ ਤੇ ਗਾਜਰਾਂ ਵਗੈਰਾ। ਹਾਂਜੀ, ਤੇ ਦੇਖੋ ਕਿਦਾਂ ਰੋਪੜ ਬਾਜ਼ਾਰ ਦੇ ਵਿੱਚ ਰਸ਼ ਪੈਂਦਾ ਆ। ਆਪਾਂ ਤਾਂ ਜਿੱਦਾਂ ਹਫ਼ਤੇ 'ਚ ਦੋ ਕੁ ਵਾਰੀ ਆ ਕੇ ਫਿਰ ਵੀ ਸਮਾਨ ਸਮੂਨ ਵਗੈਰਾ ਸਾਰਾ ਕੁਝ ਲੈ ਜੀਦਾ ਆ, ਠੀਕ ਹੈ। ਪਰ ਉਰੇ ਦਾ ਰੇਟ ਔਰ ਸਾਰਾ ਕੁਝ ਵਧੀਆ ਹੁੰਦਾ ਰੋਪੜ ਦਾ, ਠੀਕ ਹੈ, ਕਿਉਂਕਿ ਉਰੇ ਸਾਰੀਆਂ ਚੀਜ਼ਾਂ। ਜੀ ਆਪਾਂ ਨੂੰ ਲੱਗੀ ਸੀਗੀ ਭੁੱਖ ਤੇ ਇਸ ਕਰਕੇ ਹੁਣ ਆਪਾਂ ਖਾਣ ਲੱਗੇ ਆ ਮਨਚੂਰੀਅਨ ਤੇ ਫਰੈਂਚ ਫਰਾਈਜ਼ ਵਗੈਰਾ, ਠੀਕ ਹੈ। ਸਪਰਿੰਗ ਰੋਲ ਸਾਡੇ ਆ ਗਏ ਆ, ਬਾਕੀ ਚੀਜ਼ਾਂ ਹਜੇ ਖਾਓ। ਕਿੱਦਾਂ ਹਾਲ ਚਾਲ ਜੀ, ਹੋਰ ਠੀਕ ਹੋ? ਆ ਭਾਜੀ ਕੋਲ ਆਏ ਸੀਗੇ ਆਪਾਂ ਫੇਰ ਦੁਬਾਰਾ ਜੂਸ ਪੀਣ, ਬਹੁਤ ਵਧੀਆ ਜੂਸ ਬਣਾਉਂਦੇ ਆ ਉਸਤਾਦ ਜੀ। ਘੰਟੇ ਹੋ ਗਏ ਇੱਥੇ ਖੜਿਆਂ ਨੂੰ, ਵੇਟ ਕਰਦਿਆਂ ਨੂੰ। ਕੋਈ ਸਰਪ੍ਰਾਈਜ਼ ਆ ਰਿਹਾ ਆ, ਸਰਪ੍ਰਾਈਜ਼ ਦੇਣਾ ਆ, ਠੀਕ ਆ। ਤੇ ਤੁਹਾਨੂੰ ਦਿਖਾਉਂਦੇ ਆ ਕੀ ਚੀਜ਼ ਆ ਰਹੀ ਆ ਆਪਣੇ, ਠੀਕ ਆ। ਬਸ ਥੋੜੇ ਟਾਈਮ ਦੀ ਵੇਟ ਆ। ਸਾਢੇ ਚਾਰ ਵਜੇ ਬੁਲਾਇਆ ਸੀ ਬੰਦੇ ਨੇ ਬੱਸ ਸਟੈਂਡ, ਠੀਕ ਆ। ਸਾਢੇ ਚਾਰ ਹੋਣ ਨੂੰ ਦਸ ਕੁ ਮਿੰਟ ਬਾਕੀ ਆ। ਕਹਿੰਦਾ ਸਾਢੇ ਚਾਰ ਵਜੇ ਆ ਜਿਓ ਭਾਜੀ ਤੁਸੀਂ, ਕਹਿੰਦਾ ਚਾਰ ਚਾਲੀ ਜਾਂ ਪੰਤਾਲੀ ਤੇ ਬੱਸ ਵਾਲਾ ਕਹਿੰਦਾ ਸੀ ਅਸੀਂ ਆ ਜਾਣਾ ਆ, ਠੀਕ ਆ। ਵੀ ਚੀਜ਼ ਦੀ ਅਸੀਂ ਕੀਤੀ, ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਤੇ ਆਪਣਾ ਨਾ ਪਾਰਸਲ ਆ ਰਿਹਾ ਬਈ ਸਵੇਰੇ ਨੌਂ ਵਜੇ ਦਾ ਤੁਰਿਆ ਹੋਇਆ ਆਪਣਾ ਪਾਰਸਲ, ਬੱਸ ਦੇ ਬੱਸ ਰਾਹੀਂ ਆ ਰਿਹਾ, ਠੀਕ ਹੈ, ਪਾਰਸਲ ਆਪਣਾ। ਤੇ ਆਪਣਾ ਕੀ ਪਾਰਸਲ ਆ ਕੀ ਨਹੀਂ ਆ। ਪਾਰਸਲ ਪਤਾ ਕਿੱਥੋਂ ਆ ਰਿਹਾ? ਮਾਨਸੇ ਤੋਂ। ਮਾਨਸੇ ਤੋਂ ਬਾਇਆ ਬੱਸ ਮੁੰਡੇ ਨੇ ਸਾਡਾ ਪਾਰਸਲ ਰੱਖਤਾ ਸੀ ਤੇ ਪਾਰਸਲ ਬਹੁਤ ਪਿਆਰਾ ਜਿਹਾ ਆ ਰਿਹਾ ਆ, ਤੁਹਾਨੂੰ ਦਿਖਾਵਾਂਗੇ, ਠੀਕ ਆ। ਤੇ ਕੱਲ੍ਹ ਨੂੰ ਆਪਾਂ ਪਾਰਸਲ ਭੇਜ ਦੇਣਾ ਆ ਜਿੱਥੇ ਭੇਜਣਾ ਆ, ਠੀਕ ਆ। ਆਪਣੇ ਸਿਸਟਰ ਦੇ ਘਰੇ ਜਾਣਾ ਆ ਤੇ ਤੁਹਾਨੂੰ ਦਿਖਾਉਂਦੇ ਆ ਕੀ ਆ ਚੀਜ਼ ਕੀ ਨਹੀਂ। ਆ ਲੈਣ ਦੋ, ਜਿੱਦਾਂ ਆਉਂਦਾ ਬੱਸ ਚੋਂ ਤੁਹਾਨੂੰ ਦਿਖਾ। ਹਾਂ, ਠੀਕ ਆ। ਆਹ ਦੇਖੋ ਜੋ ਆਪਣਾ ਪਾਰਸਲ ਆਇਆ ਆ ਆ ਕਤੂਰੂ, ਠੀਕ ਆ। ਆਹ ਦੇਖੋ ਜਰਮਨ ਸ਼ੇਫਰਡ, ਆ ਲਓ ਜੀ, ਇਹ ਜਰਮਨ ਸ਼ੇਫਰਡ ਆਪਣਾ ਆਇਆ।